ਹੁਣ ਆਪਾਂ ਗੱਲ ਕਰੀਏ ਬਠਿੰਡੇ ਜਿਲ੍ਹੇ ਦੇ ਪਿੰਡ ਭਾਈ ਰੂਪਾ ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ ਭਾਈ ਰੂਪਾ ਕਿਵੇਂ ਪਿਆ। ਤਾਂ ਕਹਿੰਦੇ ਇਹ ਪਿੰਡ ਆ ਜਿਹੜਾ, ਇਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਇੱਕ ਸਿੱਖ ਭਾਈ ਰੂਪ ਚੰਦ ਜੀ ਦੇ ਨਾਮ ਤੇ ਵਸਾਇਆ ਸੀ। ਕਹਿੰਦੇ ਇੱਕ ਵਾਰੀ ਭਾਈ ਰੂਪ ਚੰਦ ਜੀ ਤੇ ਉਹਨਾਂ ਦੇ ਪਿਤਾ ਖੇਤਾਂ ਵਿੱਚ ਕੰਮ ਕਰ ਰਹੇ ਸੀ ਤੇ ਜਿਹੜਾ ਉਹ ਪਾਣੀ ਆਪਦੇ ਲਈ ਪੀਣ ਵਾਸਤੇ ਲੈ ਕੇ ਆਏ ਸੀ, ਉਹ ਉਹਨਾਂ ਨੇ ਇੱਕ ਉੱਚੀ ਥਾਂ ਤੇ ਰੱਖਤਾ। ਤੇ ਜਦੋਂ ਕੰਮ ਕਰਦੇ ਕਰਦੇ ਉਹਨਾਂ ਨੂੰ ਥਕਾਵਟ ਹੋਈ, ਪਿਆਸ ਲੱਗੀ, ਤਾਂ ਉਹਨਾਂ ਨੇ ਜਦੋਂ ਉਹ ਪਾਣੀ ਪੀਣ ਵਾਸਤੇ ਲਾਇਆ ਤਾਂ ਉਹ ਪਾਣੀ ਬਹੁਤ ਠੰਡਾ ਸੀ ਤੇ ਉਹਨਾਂ ਦੇ ਮਨ ਵਿੱਚ ਆਈ ਵੀ ਇਹ ਪਾਣੀ ਸਾਡੇ ਪੀਣ ਯੋਗ ਨਹੀਂ ਆ, ਇਹ ਪਾਣੀ ਗੁਰੂ ਸਾਹਿਬ ਦੇ ਪੀਣ ਯੋਗ ਆ। ਤੇ ਉਹ ਪਾਣੀ ਨੂੰ ਉੱਥੇ ਹੀ ਰੱਖ ਕੇ ਗੁਰੂ ਸਾਹਿਬ ਦਾ ਜਾਪ ਕਰਨ ਲੱਗ ਪਏ, ਕਿਉਂਕਿ ਉਹਨਾਂ ਨੂੰ ਯਕੀਨ ਸੀ ਵੀ ਗੁਰੂ ਸਾਹਿਬ ਇਹ ਪਾਣੀ ਪੀਣ ਜ਼ਰੂਰ ਆਉਣਗੇ। ਤਾਂ ਕਹਿੰਦੇ ਉਸ ਟਾਈਮ ਗੁਰੂ ਸਾਹਿਬ ਇਸ ਜਗ੍ਹਾ ਤੋਂ 50 ਕਿਲੋਮੀਟਰ ਦੂਰ ਪਿੰਡ ਡਹੌਲੀ ਵਿੱਚ ਆਏ ਹੋਏ ਸੀ। ਕਹਿੰਦੇ ਗੁਰੂ ਸਾਹਿਬ ਪਿੰਡ ਡਹੌਲੀ ਤੋਂ ਇਕੱਲੇ ਹੀ ਘੋੜਾ ਦੌੜਾ ਕੇ 50 ਕਿਲੋਮੀਟਰ ਦੂਰ ਇਸ ਜਗ੍ਹਾ ਤੇ ਆ ਗਏ। ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਥਕਾਵਟ ਕਰਕੇ ਭਾਈ ਰੂਪ ਚੰਦ ਤੇ ਉਹਨਾਂ ਦੇ ਪਿਤਾ ਅਰਧ ਬੇਹੋਸ਼ ਪਏ ਸੀ। ਤਾਂ ਗੁਰੂ ਸਾਹਿਬ ਨੇ ਉਸੇ ਪਾਣੀ ਨਾਲ ਉਹਨਾਂ ਤੇ ਪਾਣੀ ਦੇ ਛਿੱਟੇ ਮਾਰੇ ਤੇ ਉਹਨਾਂ ਨੂੰ ਹੋਸ਼ 'ਚ ਲਿਆਂਦਾ ਤੇ ਨਾਲ ਤਾਂ ਉਸ ਤੋਂ ਬਾਅਦ ਉਸ ਪਾਣੀ ਨੂੰ ਆਪ ਛਕਿਆ ਤੇ ਨਾਲੇ ਉਹਨਾਂ ਨੂੰ ਛਕਾਇਆ, ਭਾਈ ਰੂਪ ਚੰਦ ਜੀ ਤੇ ਉਹਨਾਂ ਦੇ ਪਿਤਾ ਨੂੰ। ਤਾਂ ਉਹਨਾਂ ਦੀ ਇਸ ਸੇਵਾ ਤੋਂ ਖੁਸ਼ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ, ਦੱਸੋ ਵੀ ਤੁਹਾਨੂੰ ਕੀ ਚਾਹੀਦਾ? ਤਾਂ ਭਾਈ ਰੂਪ ਚੰਦ ਜੀ ਨੇ ਕਿਹਾ, ਮਹਾਰਾਜ, ਸਾਡੇ ਪਿੰਡ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਘੱਟ ਆ, ਉਹ ਸਾਰੇ ਲੋਕ ਉੱਥੇ ਸੁਲਤਾਨ ਨੂੰ ਮੰਨਦੇ ਨੇ। ਤਾਂ ਕਹਿੰਦੇ ਗੁਰੂ ਸਾਹਿਬ ਨੇ ਉਸ ਟਾਈਮ ਉੱਥੋਂ ਇੱਕ ਤੀਰ ਛੱਡਿਆ ਤੇ ਜਿੱਥੇ ਜਾ ਕੇ ਉਹ ਤੀਰ ਡਿੱਗਿਆ, ਉੱਥੇ ਗੁਰੂ ਸਾਹਿਬ ਨੇ ਇੱਕ ਨਵੇਂ ਪਿੰਡ ਦੀ ਮੋੜੀ ਗੱਡਤੀ ਤੇ ਉਸ ਪਿੰਡ ਦਾ ਨਾਮ ਭਾਈ ਰੂਪ ਚੰਦ ਜੀ ਦੇ ਨਾਮ ਤੇ ਭਾਈ ਰੂਪਾ ਰੱਖਿਆ। ਜਿੱਥੇ ਗੁਰੂ ਸਾਹਿਬ ਨੇ ਉਹ ਮੋੜੀ ਗੱਡੀ ਸੀ, ਉਸ ਜਗ੍ਹਾ ਤੇ ਹੁਣ ਵੀ ਗੁਰਦੁਆਰਾ ਮੋੜੀ ਸਾਹਿਬ ਬਣਿਆ ਹੋਇਆ। ਸੋ ਭਾਈ ਰੂਪਾ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ।